Sanjhi Soch NRI TV ਵੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਗੁਰਿੰਦਰਪਾਲ ਸਿੰਘ ਨਿੱਘਾ ਜੀ ਆਇਆਂ ਸਵਾਗਤ ਕਰਦਾ ਹਾਂ ਜੀ। ਅੱਜ ਬਹੁਤ ਹੀ ਖਾਸ ਦਿਨ ਮਨਾਇਆ ਜਾ ਰਿਹਾ ਹੈ। ਜੀ ਹਾਂ, ਅੱਜ ਮਨਾਇਆ ਜਾ ਰਿਹਾ ਹੈ ਜੀ ਵਿਸ਼ਵ ਵਾਤਾਵਰਣ ਦਿਵਸ, ਯਾਨੀ world environmental day. ਹਰ ਸਾਲ 5 ਜੂਨ ਨੂੰ ਇਹ ਦਿਨ ਮਨਾਇਆ ਜਾਂਦਾ ਹੈ ਤਾਂ ਜੋ ਲੋਕਾਂ ਵਿੱਚ ਵਾਤਾਵਰਣ ਪ੍ਰਤੀ ਜਾਗਰੂਕਤਾ ਫੈਲਾਈ ਜਾ ਸਕੇ। ਵਾਤਾਵਰਣ ਜੋ ਸਾਡੀ ਧਰਤੀ, ਹਵਾ, ਪਾਣੀ, ਮਿੱਟੀ ਅਤੇ ਜ਼ਿੰਦਗੀ ਦਾ ਆਧਾਰ ਹੈ, ਅੱਜ ਇੱਕ ਵੱਡੇ ਸੰਕਟ ਦਾ ਸਾਹਮਣਾ ਕਰ ਰਿਹਾ ਹੈ। ਆਬੋ ਹਵਾ ਦੀ ਤਬਦੀਲੀ, ਜੰਗਲਾਂ ਦੀ ਕਟਾਈ, ਪਲਾਸਟਿਕ ਪ੍ਰਦੂਸ਼ਣ ਅਤੇ ਪਾਣੀ ਦੀ ਕਮੀ, ਇਹ ਸਾਰੇ ਚਿੰਤਾਜਨਕ ਮਸਲੇ ਹਨ। ਹਰ ਸਾਲ ਦਰਸ਼ਕੋ ਇੱਕ ਥੀਮ ਵੀ ਰੱਖੀ ਜਾਂਦੀ ਹੈ ਤੇ ਇਸ ਸਾਲ ਦੀ ਜੋ ਥੀਮ ਹੈ ਉਹ ਕਹਿੰਦੀ ਹੈ "Putting an end to plastic pollution", ਯਾਨੀ ਪਲਾਸਟਿਕ ਪ੍ਰਦੂਸ਼ਣ ਨੂੰ ਖਤਮ ਕਰਨਾ ਹੈ। ਤੁਸੀਂ ਦੇਖੋ ਕਿੰਨਾ ਸਾਰਾ ਪਲਾਸਟਿਕ ਪ੍ਰਦੂਸ਼ਣ ਹੋ ਰਿਹਾ ਹੈ, ਕਿਵੇਂ ਅਸੀਂ ਪਲਾਸਟਿਕ ਨੂੰ ਜਲਾਉਂਦੇ ਹਾਂ, ਇਹ ਪਲਾਸਟਿਕ ਦਾ ਧੂੰਆਂ ਫਿਰ ਸਾਨੂੰ ਖਰਾਬ ਕਰਦਾ ਤੇ ਅਸੀਂ ਫਿਰ ਡਾਕਟਰਾਂ ਦੇ ਚੱਕਰ ਲਾਉਂਦੇ ਹਾਂ। ਸੰਯੁਕਤ ਰਾਸ਼ਟਰ ਨੇ 1972 ਵਿੱਚ ਜੂਨ 5 ਨੂੰ ਵਿਸ਼ਵ ਵਾਤਾਵਰਣ ਦਿਵਸ ਘੋਸ਼ਿਤ ਕੀਤਾ ਸੀ। ਸੰਯੁਕਤ ਰਾਸ਼ਟਰ ਨੇ 1972 ਚ ਮਨੁੱਖੀ ਵਾਤਾਵਰਣ ਤੇ ਸ਼ੁਰੂਆਤੀ ਸਟਾਕਹੋਮ ਕਾਨਫਰੰਸ ਦੌਰਾਨ 5 ਜੂਨ ਨੂੰ ਵਾਤਾਵਰਣ ਦਿਵਸ ਵਜੋਂ ਘੋਸ਼ਿਤ ਕੀਤਾ ਸੀਗਾ। ਵਾਤਾਵਰਣ ਦੀ ਸੰਭਾਲ ਦੇ ਸੰਦੇਸ਼ ਨੂੰ ਹੋਰ ਅੱਗੇ ਵਧਾਉਣ ਦੀ ਜ਼ਰੂਰਤ ਮਹਿਸੂਸ ਕਰਨ ਤੋਂ ਬਾਅਦ ਇਸ ਦਿਨ ਨੂੰ ਬਣਾਇਆ ਗਿਆ। ਪਹਿਲਾਂ ਵਿਸ਼ਵ ਵਾਤਾਵਰਣ ਦਿਵਸ 5 ਜੂਨ 1973 ਨੂੰ ਮਨਾਇਆ ਗਿਆ ਸੀਗਾ। ਇਸ ਦਿਨ ਦਾ ਸੰਦੇਸ਼ ਲੋਕਾਂ ਵਿੱਚ ਗੂੰਜਿਆ ਤੇ 143 ਦੇਸ਼ ਹੁਣ ਵਾਤਾਵਰਣ ਦਿਵਸ ਦੇ ਸਾਲਾਨਾ ਸਮਾਰੋਹ 'ਚ ਹਿੱਸਾ ਲੈਂਦੇ ਨੇ। ਕੀ ਇਸ ਵਾਤਾਵਰਣ ਨੂੰ ਬਚਾਉਣਾ ਕੇਵਲ ਇੱਕ ਇਨਸਾਨ ਦਾ ਫਰਜ਼ ਹੈ? ਨਹੀਂ ਨਾ, ਸਾਨੂੰ ਸਾਰਿਆਂ ਨੂੰ ਇਸ ਪ੍ਰਤੀ ਹੰਭਲਾ ਮਾਰਨ ਦੀ ਲੋੜ ਹੈ। ਦਿਨ ਪਰ ਦਿਨ ਸਾਡਾ ਵਾਤਾਵਰਣ ਗੰਧਲਾ ਹੁੰਦਾ ਜਾ ਰਿਹਾ ਹੈ। ਤੁਸੀਂ ਦੇਖੋ, ਅਸੀਂ ਅਨੇਕਾਂ ਹੀ ਲੋੜਾਂ ਦੇ ਲਈ ਦਰਖਤਾਂ ਨੂੰ ਵੱਢ ਦਿੱਤਾ, ਅਸੀਂ ਆਪਣੇ ਘਰਾਂ ਦੇ ਵਿੱਚ ਵੁਡਨ ਵਰਕ ਕਰਵਾ ਲਿਆ, ਪਰ ਕਦੇ ਅਸੀਂ ਇਹ ਨਹੀਂ ਸੋਚਿਆ ਕਿ ਇਹ ਜੋ ਸਾਡੇ ਰੁੱਖ ਨੇ ਇਹ ਸਾਡੇ ਲਈ ਕਿੰਨੇ ਕੀਮਤੀ ਨੇ। ਪਾਣੀ ਨੂੰ ਅਸੀਂ ਦਿਨ ਰਾਤ ਵਰਤ ਰਹੇ ਹਾਂ, ਵਿਅਰਥ ਡੋਲ੍ਹ ਰਹੇ ਹਾਂ, ਪਰ ਕਦੇ ਅਸੀਂ ਪਾਣੀ ਨੂੰ ਬਚਾਉਣ ਬਾਰੇ ਸੋਚਦੇ ਹਾਂ? ਇਹ ਪਾਣੀ ਹੀ ਬਹੁਤ ਹੀ ਸੀਮਿਤ ਮਾਤਰਾ 'ਚ ਮੌਜੂਦ ਰਹਿ ਗਿਆ ਤੇ ਕਈ ਥਾਵਾਂ ਤਾਂ ਅਜਿਹੀਆਂ ਨੇ ਜਿੱਥੇ ਪਾਣੀ ਮੁੱਕ ਵੀ ਗਿਆ ਤੇ ਪਾਣੀ ਦਾ ਪੱਧਰ ਬਹੁਤ ਹੀ ਡੂੰਘਾ ਚਲਾ ਗਿਆ। ਅਸੀਂ ਆਪਣੇ ਵਾਤਾਵਰਣ ਨੂੰ ਪ੍ਰਦੂਸ਼ਿਤ ਕਰ ਦਿੱਤਾ, ਆਪਣਾ ਆਲਾ ਦੁਆਲਾ ਖਰਾਬ ਕਰ ਦਿੱਤਾ। ਕਹਿੰਦੇ ਨੇ ਕਿ ਜਿਸ ਥਾਂ ਸਫਾਈ ਵਸੇ ਹਰ ਬਿਮਾਰੀ ਉੱਥੇ ਨਸੇ। ਜਿਸ ਥਾਂ ਸਫਾਈ ਹੁੰਦੀ ਹੈ ਨਾ, ਉੱਥੇ ਕੋਈ ਵੀ ਬਿਮਾਰੀ ਨਹੀਂ ਆਉਂਦੀ। ਪਰ ਅਸੀਂ ਸੋਚਿਆ ਕਿ ਅਸੀਂ ਆਪਣਾ ਆਲਾ ਦੁਆਲਾ ਵੀ ਸਾਫ਼ ਕਰਨਾ ਹੈ?
ਪਰ ਅਸੀਂ ਖਰਾਬ ਕਰ ਲਿਆ। ਪਲਾਸਟਿਕ ਪ੍ਰਦੂਸ਼ਣ ਨਾਲ ਨਜਿੱਠਣਾ ਸਾਨੂੰ ਔਖਾ ਲੱਗ ਸਕਦਾ, ਪਰ ਬਦਲਾਅ ਰੋਜ਼ਾਨਾ ਦੇ ਵਿਕਲਪਾਂ ਨਾਲ ਹੀ ਸ਼ੁਰੂ ਹੁੰਦਾ। ਇੱਥੇ ਕੁਝ ਸਧਾਰਨ ਪਰ ਤਾਕਤਵਰ ਮੈਂ ਤੁਹਾਨੂੰ ਗੱਲਾਂ ਦੱਸਾਂਗਾ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਡਿਸਪੋਜ਼ੇਬਲ ਵਸਤੂਆਂ ਵਰਤ ਸਕਦੇ ਹੋ, ਜਿਵੇਂ ਕਿ ਸਟ੍ਰਾਅ, ਕਟਲਰੀ ਅਤੇ ਪਲਾਸਟਿਕ ਦੀਆਂ ਬੋਤਲਾਂ ਤੋਂ ਬਚੋ। ਮੁੜ ਵਰਤੋਂ ਯੋਗ ਬੈਗਾਂ ਤੇ ਜਾਓ। ਖਰੀਦਦਾਰੀ ਕਰਦੇ ਸਮੇਂ ਪਲਾਸਟਿਕ ਦੀ ਬਜਾਏ ਕੱਪੜੇ ਜਾਂ ਜੂਟ ਦੇ ਬੈਗ ਅਪਣਾਓ। ਧਿਆਨ ਨਾਲ ਖਰੀਦਦਾਰੀ ਕਰੋ। ਘੱਟੋ ਘੱਟ ਪਲਾਸਟਿਕ ਪੈਕੇਜਿੰਗ ਵਾਲੇ ਉਤਪਾਦਾਂ ਦੀ ਚੋਣ ਕਰੋ ਅਤੇ ਵਾਤਾਵਰਣ ਅਨੁਕੂਲ ਬ੍ਰਾਂਡਾਂ ਦਾ ਸਮਰਥਨ ਕਰੋ। ਜਾਗਰੂਕਤਾ ਵਧਾਓ। ਸਿੰਗਲ ਯੂਜ਼ ਪਲਾਸਟਿਕ ਵਾਲੇ ਚੀਜ਼ਾਂ ਦਾ ਨੁਕਸਾਨ ਆਪਣੇ ਦੋਸਤਾਂ ਨੂੰ ਦੱਸੋ, ਪਰਿਵਾਰ ਨੂੰ ਦੱਸੋ ਤੇ ਆਪਣੇ ਭਾਈਚਾਰੇ ਨਾਲ ਗੱਲ ਕਰੋ ਤੇ ਟਿਕਾਊ ਵਿਕਲਪਾਂ ਨੂੰ ਉਤਸ਼ਾਹਿਤ ਕਰੋ। ਆਪਣੇ ਵਾਤਾਵਰਣ ਨੂੰ ਸਾਂਭ ਕੇ ਰੱਖੋ। ਧਰਤੀ ਸਾਡੇ ਘਰ ਹੈ ਅਤੇ ਇਸ ਘਰ ਦੀ ਸਫਾਈ ਅਤੇ ਸਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਅਸੀਂ ਇਸ ਨੂੰ ਸੰਭਾਲ ਕੇ ਰੱਖੀਏ। ਜਿਵੇਂ ਅਸੀਂ ਆਪਣੇ ਘਰ ਦੀ ਸਫਾਈ ਕਰਦੇ ਹਾਂ, ਉਸੇ ਤਰ੍ਹਾਂ ਵਾਤਾਵਰਣ ਦੀ ਸਫਾਈ ਵੀ ਬਹੁਤ ਹੀ ਜ਼ਰੂਰੀ ਹੈ। ਸਾਫ਼ ਸੁਥਰਾ ਵਾਤਾਵਰਣ ਸਾਡੀ ਸਿਹਤ, ਸੁੱਖ ਸੁਵਿਧਾ ਅਤੇ ਭਵਿੱਖ ਲਈ ਅਤਿ ਲਾਜ਼ਮੀ ਹੈ। ਵਾਤਾਵਰਣ ਨੂੰ ਸਾਫ਼ ਰੱਖਣ ਲਈ ਸਭ ਤੋਂ ਪਹਿਲਾਂ ਸਾਨੂੰ ਕੂੜਾ ਕਰਕਟ ਠੀਕ ਢੰਗ ਨਾਲ ਨਿਪਟਾਉਣਾ ਚਾਹੀਦਾ ਹੈ। ਘਰਾਂ, ਸਕੂਲਾਂ ਅਤੇ ਦਫ਼ਤਰਾਂ ਵਿੱਚ ਕੂੜੇ ਨੂੰ ਤਿੰਨ ਹਿੱਸਿਆਂ ਵਿੱਚ ਵੰਡਣਾ ਚਾਹੀਦਾ ਹੈ: ਸੁੱਕਾ, ਗਿੱਲਾ ਅਤੇ ਖਤਰਨਾਕ ਕੂੜਾ। ਇਸ ਤਰ੍ਹਾਂ ਕੂੜਾ ਰਿਸਾਈਕਲ ਹੋ ਸਕਦਾ ਅਤੇ ਪ੍ਰਦੂਸ਼ਣ ਘਟ ਸਕਦਾ। ਦੂਜਾ ਕਦਮ ਹੈ ਕਿ ਪਲਾਸਟਿਕ ਦੀ ਵਰਤੋਂ ਘਟਾਉਣਾ। ਪਲਾਸਟਿਕ ਸੈਂਕੜਿਆਂ ਸਾਲਾਂ ਤੱਕ ਨਸ਼ਟ ਨਹੀਂ ਹੁੰਦਾ ਅਤੇ ਮਿੱਟੀ, ਪਾਣੀ ਅਤੇ ਜੀਵ ਜੰਤੂਆਂ ਲਈ ਜ਼ਹਿਰੀਲੀ ਸਾਬਿਤ ਹੁੰਦਾ ਜੀ। ਅਸੀਂ ਪਲਾਸਟਿਕ ਦੀ ਥਾਂ ਕੱਪੜੇ ਜਾਂ ਜੂਟ ਦੇ ਥੈਲੇ ਵਰਤ ਸਕਦੇ ਹਾਂ। ਤੇ ਇਸ ਤੋਂ ਇਲਾਵਾ ਰੁੱਖ ਲਗਾਉਣਾ ਅਤੇ ਉਹਨਾਂ ਦੀ ਦੇਖਭਾਲ ਕਰਨਾ ਵੀ ਵਾਤਾਵਰਣ ਦੀ ਸਾਫ਼ ਸੁਥਰਤਾ ਲਈ ਬਹੁਤ ਹੀ ਜ਼ਰੂਰੀ ਹੈ। ਰੁੱਖ ਹਵਾ ਵਿੱਚ ਕਾਰਬਨ ਡਾਈਆਕਸਾਈਡ ਅੰਦਰ ਲੈਂਦੇ ਨੇ ਜੀ ਤੇ ਆਕਸੀਜਨ ਛੱਡਦੇ ਨੇ, ਜੋ ਸਾਨੂੰ ਜੀਵਨ ਦਿੰਦੀ ਹੈ। ਸੋ ਅਸੀਂ ਆਪਣਾ ਵਾਤਾਵਰਨ ਸਾਫ਼ ਸੁਥਰਾ ਰੱਖਣਾ। ਕੇਵਲ ਇੱਕ ਇਨਸਾਨ ਨਹੀਂ ਇਸ ਵਾਤਾਵਰਨ ਨੂੰ ਬਚਾ ਸਕਦਾ, ਸਗੋਂ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਸ ਵਾਤਾਵਰਨ ਨੂੰ ਬਚਾਈਏ ਤੇ ਆਪਣੇ ਆਪ ਨੂੰ ਸਾਫ਼ ਸੁਥਰਾ ਬਣਾਈਏ ਤੇ ਇਸ Punjab ਨੂੰ ਬਚਾਈਏ, ਇਸ ਵਿਸ਼ਵ ਨੂੰ ਬਚਾਈਏ। ਸੋ ਆਓ ਰਲ ਕੇ ਹੰਭਲਾ ਮਾਰੀਏ ਤੇ ਇਸ ਵਾਤਾਵਰਨ ਨੂੰ ਬਚਾਈਏ।